ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? ਤਾਂ ਦੇਖੋ ਜੀ, ਬਾਹਰ ਦਾ ਵੈਦਰ, ਬਹੁਤ ਜ਼ਿਆਦਾ ਧੁੱਪ ਨਿਕਲ ਚੁੱਕੀ ਆ। ਤੇ ਲਓ ਜੀ, ਮੈਂ ਤੋੜਨ ਆਈ ਹਾਂ ਅੰਬ ਬਾਹਰੋਂ ਆਪਣੇ। ਤਾਂ ਦੇਖੋ, ਬਾਹਰਲੀ ਸਾਈਡ ਤੋਂ ਤੋੜਾਂਗੀ। ਤੇ ਇਹ ਹੈਗੀ ਆ ਉਹ ਟਾਂਗੀ, ਡੰਡਾ ਜਿਹਦੇ ਜਿਹਦੇ ਨਾਲ ਤੋੜਾਂਗੇ। ਤੇ ਇਹ ਅਸੀਂ ਬਣਾਇਆ ਹੋਇਆ ਆ ਅੰਬ ਤੋੜਨ ਲਈ। ਤੇ ਚਲੋ ਫਿਰ ਬਾਹਰ ਤੋਂ ਅੰਬ ਤੋੜ ਕੇ ਲੈ ਕੇ ਆਉਂਦੇ ਆ। ਦੇਖੋ, ਅੰਬਾਂ ਦੀ ਬਰਸਾਤ ਲੱਗੀ ਹੋਈ। ਤਾਂ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਇੱਕ ਕੱਚੇ ਅੰਬਾਂ ਦਾ ਸ਼ਰਬਤ, ਮਤਲਬ ਕਿ ਜਿਵੇਂ ਲਹੌਰੀ ਜੀਰਾ ਬਣਾਉਂਦੇ ਆ ਨਾ, ਉਹ ਤੁਹਾਨੂੰ ਦਿਖਾਵਾਂਗੀ ਕਿਵੇਂ ਲਹੌਰੀ ਜੀਰਾ ਬਣਾਉਂਦੇ ਆ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ, ਮੈਂ ਅੰਬ ਤੋੜ ਕੇ ਤੁਹਾਨੂੰ ਦਿਖਾਉਂਦੀ ਪਹਿਲਾਂ। ਗਾਇਜ਼, ਲੋ ਜੀ, ਅੰਬ ਤੋੜ ਲਏ ਨੇ ਤੇ ਹੁਣ ਮੈਂ ਲੈ ਕੇ ਚੱਲਦੀ ਇਹਨਾਂ ਨੂੰ ਕਿਚਨ ਦੇ ਵਿੱਚ। ਤੇ ਇਹਨਾਂ ਨੂੰ ਧੋ ਕੇ ਅੱਛੀ ਤਰ੍ਹਾਂ ਇਹਨਾਂ ਨੂੰ ਆਪਾਂ ਹੁਣ ਛਿੱਲਾਂਗੇ ਔਰ ਇਹਨਾਂ ਦੀਆਂ ਗਿਟਕਾਂ ਅਲੱਗ ਕਰਾਂਗੇ ਤੇ ਕੱਟ ਕੇ ਇਹਨਾਂ ਨੂੰ ਕਰਾਂਗੇ ਬੋਇਲ। ਸੋ ਗਾਇਜ਼, ਲੋ ਜੀ, ਅੰਬਾਂ ਨੂੰ ਮੈਂ ਵਾਸ਼ ਕਰ ਲਿਆ ਤੇ ਹੁਣ ਇਹਨਾਂ ਨੂੰ ਛਿੱਲ ਕੇ ਤਾਂ ਕੱਟਾਂਗੇ। ਤੇ ਲਓ ਜੀ, ਪਹਿਲਾਂ ਇਹਦਾ ਉੱਪਰੋਂ ਉਤਾਰਨਾ, ਇਹਨੂੰ ਡੂੰਘਾ ਕੱਟਣਾ ਇਸ ਇਸ ਜਗ੍ਹਾ ਤੋਂ ਇਸ ਤਰ੍ਹਾਂ। ਤੇ ਇਹਨਾਂ ਨੂੰ ਛਿੱਲ ਲੈਂਦੇ ਆ। ਛਿੱਲ ਕੇ ਤੇ ਇਹਨਾਂ ਨੂੰ ਫਿਰ ਆਪਾਂ ਕੱਟ ਲਾਂਗੇ, ਗਿਟਕ ਅਲੱਗ ਕਰ ਦੇਣੀ ਆ। ਤੇ ਲਓ ਜੀ, ਇਸ ਤਰ੍ਹਾਂ ਫਿਰ ਇਹਨਾਂ ਨੂੰ ਪਾਣੀ 'ਚ ਪਾ ਕੇ ਤਾਂ ਪਕਾਵਾਂਗੇ ਥੋੜ੍ਹੀ ਦੇਰ। ਸੋ ਗਾਇਜ਼, ਲਓ ਜੀ, ਇਸ ਤਰ੍ਹਾਂ ਮੈਂ ਸਾਰੇ ਅੰਬ ਕੱਟ ਲਏ ਨੇ, ਦੇਖ ਲਓ। ਤੇ ਹੁਣ ਮੈਂ ਇੱਧਰ ਲਈ ਆ ਕੜਾਈ ਤੇ ਇਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ ਅੰਬਾਂ ਨੂੰ ਕੜਾਈ ਦੇ ਵਿੱਚ। ਤੇ ਇੱਕ ਗਲਾਸ ਪਾਵਾਂਗੀ ਮੈਂ ਇਹਦੇ ਵਿੱਚ ਪਾਣੀ ਦਾ। ਸੋ ਲਓ ਜੀ, ਇੱਕ ਗਲਾਸ ਪਾ ਦਿੰਦੇ ਹਾਂ ਪਾਣੀ ਦਾ ਤੇ ਹੁਣ ਇਹਨੂੰ ਗੈਸ ਤੇ ਰੱਖ ਕੇ ਤਾਂ ਪਕਾ ਲੈਂਦੇ ਹਾਂ। ਤੇ ਲਓ ਜੀ, ਕੜਾਈ ਰੱਖ ਦਿੰਦੇ ਹਾਂ ਗੈਸ ਤੇ। ਤੇ ਹੁਣ ਬਣੇ ਰਹੋ ਤੁਸੀਂ ਮੇਰੇ ਨਾਲ, ਅੱਗੇ ਤੁਹਾਨੂੰ ਦਿਖਾਨੀ ਆ। ਇਹਨਾਂ ਨੂੰ ਪੰਜ ਦਸ ਮਿੰਟ ਪਕਾਵਾਂਗੇ ਢੱਕ ਕੇ। ਸੋ ਗਾਇਸ, ਲਓ ਜੀ, ਦਸ ਮਿੰਟ ਹੋ ਗਏ ਤੇ ਹੁਣ ਚੈੱਕ ਕਰ ਲੈਂਦੇ ਹਾਂ ਆਪਾਂ। ਤਾਂ ਦੇਖੋ ਜੀ, ਥੋੜਾ ਹਿਲਾਵਾਂਗੇ ਇਹਨੂੰ। ਥੋੜਾ ਟਾਈਮ ਹੋਰ ਲੱਗੇਗਾ, ਇਸ ਨੂੰ ਥੋੜੀ ਦੇਰ ਹੋਰ ਪਕਾਵਾਂਗੇ। ਗਾਇਸ, ਫਿਰ ਤੋਂ ਚੈੱਕ ਕਰ ਲੈਂਦੇ ਆ। ਸੋ ਬਬਲਸ ਬਣਨ ਲੱਗ ਗਏ। ਤਾਂ ਦੇਖ ਲਓ ਜੀ, ਸਾਡੇ ਮੈਂਗੋ ਹੋ ਚੁੱਕੇ ਆ ਤੇ ਚੈੱਕ ਕਰ ਲੈਂਦੇ ਇਹਨਾਂ ਨੂੰ। ਦੇਖੋ ਜੀ, ਮੈਂਗੋ ਹੋ ਗਏ ਨੇ ਤੇ ਹੁਣ ਇਹਨਾਂ ਨੂੰ ਮੈਸ਼ਰ ਦੇ ਨਾਲ ਮੈਸ਼ ਕਰਾਂਗੇ।
ਸੋ ਲਓ ਜੀ, ਜੋ ਵੀ ਇਹਨਾਂ ਨੂੰ ਮੈਸ਼ਰ ਦੇ ਨਾਲ ਕਰ ਦਿੰਦੇ ਆ ਮੈਸ਼। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੀ ਮੈਂ ਚੀਨੀ। ਸੋ ਧਿਆਨ ਦੇ ਨਾਲ ਕਰਨਾ, ਬਹੁਤ ਗਰਮ ਆ। ਸਿਮ ਤੇ ਗੈਸ ਕਰਕੇ ਫਿਰ ਹੀ ਇਹਨੂੰ ਮੈਸ਼ ਕਰਨਾ। ਲਓ ਜੀ, ਸੋ ਅਗਰ ਤੁਸੀਂ ਇਹਨੂੰ ਠੰਡਾ ਕਰਕੇ ਗ੍ਰਾਈਂਡਰ 'ਚ ਵੀ ਕਰ ਸਕਦੇ ਹੋ, ਬਟ ਮੈਂ ਇਸੇ ਤਰ੍ਹਾਂ ਇਹਨੂੰ ਮੈਸ਼ ਕਰ ਲਿਆ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਚੀਨੀ। ਸੋ ਗਾਇਜ਼, ਤੁਸੀਂ ਚੀਨੀ ਜਿੰਨੇ ਅੰਬ ਲਏ ਨੇ, ਜਿਵੇਂ ਅੱਧਾ ਕਿਲੋ ਅੰਬ ਲਏ ਨੇ, ਤੇ ਤੁਸੀਂ ਇੱਕ ਕਿਲੋ ਇਹਦੇ ਵਿੱਚ ਚੀਨੀ ਪਾਣੀ ਆ। ਤੇ ਲਓ ਜੀ, ਜਿੰਨੇ ਅੰਬ ਨੇ ਉਹਦੇ ਡਬਲ ਪਾਣੀ ਆ ਆਪਾਂ ਚੀਨੀ ਇਹਦੇ ਵਿੱਚ, ਕਿਉਂਕਿ ਅਸੀਂ ਬਣਾਉਣਾ ਇਹਦਾ ਸ਼ਰਬਤ। ਤੇ ਲਓ ਜੀ, ਚੀਨੀ ਪਾਤੀ ਹੈ ਤੇ ਚੀਨੀ ਪਾ ਕੇ ਹੁਣ ਇਸ ਨੂੰ ਪਕਾਵਾਂਗੇ। ਇਹਦੇ ਵਿੱਚ ਹੁਣ ਥੋੜਾ ਪਾਣੀ ਹੋਰ ਐਡ ਕਰਾਂਗੀ ਮੈਂ। ਲਓ ਜੀ, ਦੇਖੋ ਗਰਮ ਹੈ, ਇਸ ਕਰਕੇ ਕਿੰਨੀ ਜਲਦੀ ਚੀਨੀ ਵੀ ਵਿੱਚ ਮੈਲਟ ਹੋ ਗਈ ਹੈ। ਤੇ ਇੱਕ ਵਾਰ ਫਿਰ ਤੋਂ ਮੈਸ਼ਰ ਦੇ ਨਾਲ ਹੁਣ ਕਰਦੇ ਹਾਂ ਇਹਨੂੰ, ਥੋੜਾ ਬਹੁਤ ਜਿਹੜਾ ਰਹਿ ਗਿਆ ਉਹ ਵੀ ਹੋ ਜਾਏਗਾ ਮੈਸ਼। ਸੋ ਲਓ ਜੀ, ਮੈਂਗੋ ਮੈਸ਼ ਹੋ ਗਏ ਨੇ ਸਾਰੇ, ਦੇਖ ਲਓ। ਤੇ ਹੁਣ ਇਹਦੇ ਵਿੱਚ ਹਾਫ ਗਲਾਸ ਪਾਣੀ ਦਾ ਹੋਰ ਪਾਵਾਂਗੀ ਤੇ ਇਸ ਨੂੰ ਹੁਣ ਪਕਾਵਾਂਗੇ। ਵੀਹ ਮਿੰਟ ਤੱਕ ਇਸ ਨੂੰ ਆਪਾਂ ਪਕਾਵਾਂਗੇ। ਸੋ ਤੁਸੀਂ ਬਣੇ ਰਹੋ ਜੀ ਮੇਰੇ ਨਾਲ ਅੱਗੇ, ਤਾਂ ਦੇਖਣਾ ਘਰ ਦੇ ਵਿੱਚ ਹੀ ਤੁਸੀਂ ਲਾਹੌਰੀ ਜੀਰਾ ਬਣਾਓ, ਬੱਚਿਆਂ ਨੂੰ ਪਿਲਾਓ, ਬਹੁਤ ਹੀ ਖੁਸ਼ ਹੋਣਗੇ ਇਸ ਤਰ੍ਹਾਂ। ਤੇ ਮੇਰੇ ਘਰੇ ਆ ਮੈਂਗੋ ਲੱਗਾ ਹੋਇਆ ਤੇ ਮੈਂ ਇਸ ਤਰ੍ਹਾਂ ਐਕਸਪੈਰੀਮੈਂਟ ਕਰਦੀ ਰਹਿੰਦੀ ਹਾਂ ਨਵੇਂ ਨਵੇਂ। ਤੇ ਲਓ ਜੀ ਗਾਇਜ਼, ਹੁਣ ਇਹਦੇ 'ਚ ਐਡ ਕਰਾਂਗੇ ਫੂਡ ਕਲਰ। ਦੇਖੋ ਗ੍ਰੀਨ ਕਲਰ ਲਿਆ ਹੈ, ਦੇਖ ਲਓ। ਤੇ ਤੁਸੀਂ ਆਪਣਾ ਔਰੇਂਜ ਕਲਰ ਵੀ ਲੈ ਸਕਦੇ ਹੋ, ਔਰੇਂਜ ਬਣਾਉਣਾ ਹੋਵੇ ਤਾਂ। ਤਾਂ ਚਲੋ ਜੀ, ਅਸੀਂ ਲਿਆ ਹੈ ਗ੍ਰੀਨ ਕਲਰ ਤੇ ਮੈਂ ਇਹਦੇ ਵਿੱਚ ਪਾਵਾਂਗੀ। ਥੋੜਾ ਹੀ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ ਇਹਦੇ ਵਿੱਚ ਤੁਸੀਂ ਕਲਰ। ਦੇਖੋ ਇਹ ਹੈਗਾ ਕਲਰ, ਤੇ ਅਸੀਂ ਇਸ ਤਰ੍ਹਾਂ ਇੰਨਾ ਹੀ ਪਾਉਣਾ ਇਹਦੇ ਵਿੱਚ। ਇਹਦੇ ਨਾਲ ਹੀ ਦੇਖਿਓ ਕਲਰ ਕਿੰਨਾ ਆ ਜਾਏਗਾ।
ਸੋ ਲਓ ਜੀ, ਇਹਨੂੰ ਮਿਕਸ ਕਰ ਦਿੰਨੇ ਕਲਰ ਨੂੰ। ਦੇਖ ਲਓ, ਬਿਲਕੁਲ ਥੋੜਾ ਜਿਹਾ ਹੀ ਪਾਉਣਾ ਹੈ ਕਲਰ, ਜ਼ਿਆਦਾ ਨਹੀਂ ਪਾਉਣਾ। ਤੇ ਇਹ ਫੂਡ ਕਲਰ ਹੁੰਦਾ ਹੈ, ਇਹ ਖਾਣੇ ਦੇ ਵਿੱਚ ਇਦਾਂ ਹੀ ਪਾਉਂਦੇ, ਦੂਸਰਾ ਕਲਰ ਨਹੀਂ ਹੈਗਾ। ਤੇ ਲਓ ਜੀ, ਇਸ ਨੂੰ ਹੁਣ ਅਸੀਂ ਪਕਾਵਾਂਗੇ ਪੂਰੇ ਵੀਹ ਮਿੰਟ ਤੱਕ, ਇਸੇ ਤਰ੍ਹਾਂ ਪਕਾਵਾਂਗੇ ਹਿਲਾਉਂਦੇ ਹਿਲਾਉਂਦੇ, ਤਾਂ ਕਿ ਨਾਲ ਨਾ ਲੱਗੇ। ਤੇ ਲਓ ਜੀ, ਤੁਸੀਂ ਬਨੇ ਰਹੋ ਜੀ ਵੀਡੀਓ ਦੇ ਵਿੱਚ ਹੀ। ਸੋ ਗਾਇਜ਼, ਇਸ ਨੂੰ ਇਸੇ ਤਰ੍ਹਾਂ ਪਕਾਉਂਦੇ ਰਹੋ, ਜਦ ਤੱਕ ਇਹ ਜਿਹੜੀ ਝੱਗ ਹੈ ਨਾ, ਇਹ ਖਤਮ ਨਹੀਂ ਹੋ ਜਾਂਦੀ, ਤਦ ਤੱਕ ਇਸ ਨੂੰ ਪਕਾਵਾਂਗੇ। ਦੇਖੋ ਜੀ, ਸਾਰੀ ਝੱਗ ਖਤਮ ਹੋ ਚੁੱਕੀ ਆ ਔਰ ਦੇਖੋ ਕਿੰਨਾ ਸੀ, ਇੱਥੇ ਤੱਕ ਸੀ ਔਰ ਇੰਨਾ ਰਹਿ ਗਿਆ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਕਾਲਾ ਨਮਕ ਇੱਕ ਚਮਚ। ਸੋ ਗਾਇਜ਼, ਗੈਸ ਨੂੰ ਬੰਦ ਕਰ ਦਿਓ ਔਰ ਇਸ ਨੂੰ ਕੱਚ ਦੀ ਬੋਟਲ ਦੇ ਵਿੱਚ ਛਾਣ ਕੇ ਰੱਖ ਲਓ, ਤੇ ਫਿਰ ਮੈਂ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੀ ਹੁਣ ਕਿਵੇਂ ਬਣਾਉਣਾ ਹੈ। ਲਓ ਜੀ, ਇੱਧਰ ਮੈਂ ਦੋ ਲਈਆਂ ਨੇ ਬੋਟਲਸ, ਇਹ ਹੈਗੀਆਂ ਨੇ ਜੈਮ ਵਾਲੀਆਂ, ਤੇ ਤੁਸੀਂ ਤੁਹਾਡੇ ਕੋਲ ਅਗਰ ਸੌਸ ਵਾਲੀ ਬੋਟਲ ਹੈ, ਉਹਦੇ ਵਿੱਚ ਪਾ ਕੇ ਰੱਖ ਲਓ। ਤੇ ਲਓ ਜੀ, ਇਹਦੇ ਵਿੱਚ ਹੁਣ ਛਾਣ ਲੈਂਦੇ ਆ। ਇਸ ਨੂੰ ਅੱਛੀ ਤਰ੍ਹਾਂ ਛਾਣ ਲਓ ਇਸ ਤਰ੍ਹਾਂ, ਤੇ ਛਾਣ ਕੇ ਤੇ ਇਸ ਨੂੰ ਤੁਸੀਂ ਇੱਕ ਮਹੀਨਾ, ਦੋ ਮਹੀਨੇ ਸਟੋਰ ਕਰਕੇ ਰੱਖ ਸਕਦੇ ਹੋ। ਸੋ ਗਾਇਜ਼, ਇਹਦੇ ਵਿੱਚੋਂ ਜਿਹੜਾ ਨਿਕਲਦਾ ਹੈ ਨਾ ਪਲਪ, ਉਹਨੂੰ ਨਾ ਸੁੱਟਣਾ ਨਹੀਂ ਹੈਗਾ ਤੁਸੀਂ, ਤੇ ਉਹਨੂੰ ਵੀ ਯੂਜ਼ ਕਰਾਂਗੇ। ਦੇਖੋ, ਇੱਧਰ ਮੈਂ ਜਿਵੇਂ ਕਰਦੀ ਪਈ ਹਾਂ, ਤੁਹਾਨੂੰ ਦਿਖਾ ਰਹੀ ਹਾਂ, ਦੇਖੋ। ਤੇ ਲਓ ਜੀ, ਇਸ ਨੂੰ ਅਸੀਂ ਅੱਛੀ ਤਰ੍ਹਾਂ ਇਸ ਨੂੰ ਸੇਕ ਲਗਾਵਾਂਗੇ। ਜਦੋਂ ਇਹ ਟਾਈਟ ਹੋ ਜਾਏਗਾ ਤਾਂ ਇਹਦੀਆਂ ਟੌਫੀਆਂ ਬਣਾ ਕੇ ਦਿਖਾਵਾਂਗੀ ਮੈਂ ਤੁਹਾਨੂੰ, ਕੈਂਡੀਜ਼ ਬਣਾਵਾਂਗੇ ਇਹਦੀਆਂ। ਤੇ ਦੇਖ ਲਓ, ਕੁਝ ਵੀ ਵੇਸਟ ਨਹੀਂ ਕਰਨਾ ਹੈਗਾ। ਤੇ ਹਾਫ ਦੇ ਵਿੱਚ ਮੈਂ ਰੈੱਡ ਕਲਰ ਪਾਵਾਂਗੀ, ਗ੍ਰੀਨ ਦੇ ਵਿੱਚ ਹੀ ਪਾ ਦਿਓ, ਕੋਈ ਨਹੀਂ, ਹੋ ਜਾਂਦਾ ਹੈ ਕਲਰ। ਤੇ ਮੈਂ ਰੈੱਡ ਪਾ ਦਾਂਗੀ ਇਹਦੇ ਵਿੱਚ ਤੇ ਹਾਫ ਗ੍ਰੀਨ ਹੀ ਰੱਖਾਂਗੀ, ਤੇ ਤੁਹਾਨੂੰ ਦੋ ਪ੍ਰਕਾਰ ਦੀਆਂ ਕੈਂਡੀਜ਼ ਵੀ ਬਣਾ ਕੇ ਦਿਖਾਵਾਂਗੀ। ਗਾਇਜ਼, ਇਹ ਵਾਲੀ ਬੋਟਲ ਤਾਂ ਭਰ ਗਈ, ਤੇ ਹੁਣ ਛੋਟੀ ਲਵਾਂਗੀ ਮੈਂ, ਇਹ ਕੌਫੀ ਵਾਲੀ ਹੈ। ਕੌਫੀ ਦੀ ਖਾਲੀ ਕੀਤੀ ਤੇ ਇਹਦੇ ਵਿੱਚ ਵੀ ਪਾ ਦਿੰਦੇ ਆ। ਸੋ ਲਓ ਜੀ, ਇੱਕ ਮਹੀਨੇ ਲਈ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਦੇਖ ਲਓ, ਤੇ ਦੇਖੋ ਇਹ ਬਣਿਆ ਹੈ, ਹਾਫ ਕੇ ਜੀ ਮੈਂਗੋ ਸੀਗੇ ਉਹਦਾ। ਤੇ ਇਹ ਤੁਸੀਂ ਕਦੀ ਵੀ ਕੋਈ ਵੀ ਗੈਸਟ ਆਏ ਤਾਂ ਤੁਸੀਂ ਇਹਨੂੰ ਬਣਾਓ। ਤਾਂ ਕਿਵੇਂ ਬਣਾਉਂਦੇ ਆ, ਇਹ ਵੀ ਮੈਂ ਹੁਣ ਤੁਹਾਨੂੰ ਦਿਖਾਵਾਂਗੀ। ਸੋ ਗਾਇਜ਼, ਲਓ ਜੀ, ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ। ਤੇ ਸਭ ਤੋਂ ਪਹਿਲਾਂ ਪਾ ਦਾਂਗੇ ਆਈਸ ਕਿਊਬ।
ਕੋਈ ਵੀ ਗੈਸਟ ਆਏ, ਤੁਸੀਂ ਉਹਨੂੰ ਇਹ ਵਾਲਾ ਸ਼ਰਬਤ ਪਿਲਾਓ, ਬਹੁਤ ਹੀ ਯਮੀ ਔਰ ਹੈਲਦੀ ਆ, ਘਰ ਦਾ ਬਣਿਆ ਹੋਇਆ ਆ। ਤੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ ਜੋ ਮੈਂ ਕੀ ਬਣਾਇਆ ਹੈ ਆਪਣੇ ਕੱਚੇ ਅੰਬਾਂ ਦਾ ਸ਼ਰਬਤ, ਤੇ ਇਹਨੂੰ ਪਾ ਦਾਂਗੇ ਵਿੱਚ। ਤੇ ਲਓ ਜੀ, ਹੁਣ ਇਹਦੇ 'ਚ ਪਾ ਦਾਂਗੇ ਆਪਾਂ ਵਾਟਰ। ਸੋ ਨੈਕਸਟ ਪਾ ਦਾਂਗੇ ਇਹਦੇ 'ਚ ਹਲਕਾ ਜਿਹਾ ਕਾਲਾ ਨਮਕ। ਵੈਸੇ ਤਾਂ ਵਿੱਚ ਪਾਇਆ ਹੋਇਆ ਆ ਉਹਦੇ ਆਪਾਂ, ਤੇ ਫਿਰ ਵੀ ਪਾ ਦਾਂਗੇ। ਤੇ ਨਾਲ ਹੀ ਪਾਵਾਂਗੇ ਜ਼ੀਰਾ ਪਾਊਡਰ। ਜ਼ੀਰੇ ਨੂੰ ਰੋਸਟ ਕਰਕੇ ਰੱਖਿਆ ਹੋਇਆ ਸੀ ਮੈਂ, ਤੇ ਉਹਨੂੰ ਮੈਂ ਪਾਊਡਰ ਬਣਾ ਲਿਆ। ਤੇ ਦੇਖੋ, ਇਹ ਹੁੰਦੀ ਹੈ ਜੀ ਇਹਦੀ ਜਾਨ ਲਾਹੌਰੀ ਜੀਰਾ ਦੀ, ਤਦੇ ਇਹਨੂੰ ਕਹਿੰਦੇ ਨੇ ਲਾਹੌਰੀ ਜੀਰਾ। ਤੇ ਲਓ, ਸੋ ਗਾਇਸ, ਬਹੁਤ ਹੀ ਟੇਸਟੀ ਬਣਦਾ, ਇੱਕ ਵਾਰ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਣਾ। ਲਓ ਜੀ, ਸਾਡਾ ਲਾਹੌਰੀ ਜੀਰਾ ਬਣ ਚੁੱਕਿਆ ਹੈ ਤੇ ਥੋੜ੍ਹੇ ਜਿਹੇ ਪਾ ਦਾਂਗੇ ਇਹਦੇ ਵਿੱਚ ਆਪਾਂ ਮਿੰਟ ਦੇ ਪੱਤੇ, ਲੀਵਸ। ਚਲੋ ਜੀ, ਹੁਣ ਮੈਂ ਤੁਹਾਨੂੰ ਨਾ ਇੱਕ ਖਾਲੀ ਬੋਟਲ ਲਈ ਹੈ ਮੈਂ ਲਾਹੌਰੀ ਜ਼ੀਰੇ ਵਾਲੀ। ਦੇਖੋ, ਇਹ ਮੈਂ ਨਾ ਸੁੱਟੀ ਨਹੀਂ ਸੀ, ਮੈਂ ਕਿਹਾ ਤੁਹਾਨੂੰ ਦਿਖਾਵਾਂਗੀ ਇਹਦੇ ਵਿੱਚ ਪਾ ਕੇ ਕਿ ਸੇਮ ਉਵੇਂ ਹੀ ਬਣਦਾ ਹੈ। ਤੇ ਬੱਚਿਆਂ ਨੂੰ ਤੁਸੀਂ ਇੱਦਾਂ ਬੋਟਲ ਰੱਖ ਲਓ, ਇਹਦੇ ਵਿੱਚ ਦਿਓ ਤੇ ਪਤਾ ਹੀ ਨਹੀਂ ਚੱਲੇਗਾ ਕਿ ਆਪਾਂ ਬਾਹਰ ਤੋਂ ਲੈ ਕੇ ਆਏ ਜਾਂ ਘਰੇ ਬਣਾਇਆ ਆ। ਸੇਮ ਉਹੀ ਟੇਸਟ, ਉਹੀ ਸਾਰਾ ਕੁਝ। ਤਾਂ ਚਲੋ ਜੀ, ਮੈਂ ਤੁਹਾਨੂੰ ਇਹਦੇ ਵਿੱਚ ਪਾ ਕੇ ਹੁਣ ਦਿਖਾਵਾਂਗੀ ਬੋਟਲ 'ਚ। ਤੇ ਲਓ ਜੀ, ਪਾਉਂਦੇ ਇਹਦੇ ਵਿੱਚ। ਸੋ ਗਾਇਜ਼, ਅਗਰ ਤੁਸੀਂ ਇਸ ਤਰ੍ਹਾਂ ਬਣਾਓਗੇ ਨਾ, ਤਾਂ ਬੱਚੇ ਬਿਲਕੁਲ ਵੀ ਨਹੀਂ ਸਮਝ ਪਾਉਣਗੇ ਕਿ ਉਹਨੀ ਘਰ 'ਚ ਤੁਸੀਂ ਬਣਾਇਆ ਜਾਂ ਤੁਸੀਂ ਬਾਹਰੋਂ ਲੈ ਕੇ ਆਏ ਆ। ਸੇਮ ਉਹੀ ਕਲਰ, ਉਹੀ ਟੇਸਟ, ਸਾਰਾ ਕੁਛ ਉਵੇਂ ਹੀ ਆਏਗਾ। ਦੇਖੋ, ਇਸ ਤਰ੍ਹਾਂ ਤੁਸੀਂ ਬੰਦ ਕਰਕੇ ਤਾਂ ਬੱਚਿਆਂ ਲਈ ਰੱਖੋ, ਜਦੋਂ ਸਕੂਲ ਤੋਂ ਆਉਂਦੇ ਆ ਜਾਂ ਬਾਹਰੋਂ ਪਾਰਕ ਤੋਂ ਖੇਲ ਕੇ ਆਉਂਦੇ ਨਾ, ਤਾਂ ਮੈਂ ਇਸੇ ਤਰ੍ਹਾਂ ਬਣਾ ਕੇ ਦਿੰਦੀ ਹਾਂ ਬੇਟੇ ਨੂੰ। ਤਾਂ ਦੇਖ ਲਓ, ਲਓ ਜੀ, ਸਾਡਾ ਲਾਹੌਰੀ ਜੀਰਾ ਰੈਡੀ ਆ। ਤੇ ਇੱਧਰ ਉਹ ਆਪਣੇ ਗਲਾਸ 'ਚ ਤੇ ਇੱਧਰ ਲੈ ਗਏ ਬੋਟਲ 'ਚ। ਤਾਂ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਔਰ ਮੇਰੀ ਵੀਡੀਓ ਧਿਆਨ ਨਾਲ ਜ਼ਰੂਰ ਦੇਖਿਆ ਕਰੋ, ਔਰ ਚੰਗੀ ਲੱਗਦੀ ਤਾਂ ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਸੋ ਦੇਖੋ ਜੀ, ਸਾਡਾ ਲਾਹੌਰੀ ਜੀਰਾ ਰੈਡੀ ਆ। ਜਦੋਂ ਵੀ ਕੋਈ ਵੀ ਗੈਸਟ ਆਉਂਦਾ ਹੈ, ਤੁਸੀਂ ਇਸ ਤਰ੍ਹਾਂ ਬਣਾ ਕੇ ਪਿਲਾਓ। ਤਾਂ ਦੇਖੋ, ਇਹਨੂੰ ਤੁਸੀਂ ਇੱਕ ਮਹੀਨਾ, ਦੋ ਮਹੀਨੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਲਓ ਜੀ, ਤੁਹਾਡਾ ਟਾਈਮ ਵੀ ਬਚਦਾ ਔਰ ਹੈਲਦੀ ਵੀ ਆ, ਬੱਚਿਆਂ ਲਈ ਬਹੁਤ ਵਧੀਆ ਹੈ। ਤੁਸੀਂ ਬੱਚਿਆਂ ਨੂੰ ਜ਼ਰੂਰ ਦਿਓ ਗਰਮੀ ਦੇ ਵਿੱਚ। ਜਦੋਂ ਵੀ ਹੁਣ ਬਾਹਰ ਤੋਂ ਆਉਂਦੇ ਆ ਨਾ, ਮੇਰਾ ਬੇਟਾ ਤਾਂ ਜ਼ਰੂਰ ਮੰਗੇਗਾ, "ਮੰਮਾ, ਮੈਨੂੰ ਦਿਓ।" ਤੇ ਮੈਂ ਉਹਨੂੰ ਇਸ ਤਰ੍ਹਾਂ ਫਿਰ ਨਾ ਬੋਟਲ 'ਚ ਪਾ ਕੇ ਦਿੰਦੀ, ਮੈਂ ਕਹਿੰਦੀ ਕਿ ਲੈ ਕੇ ਆਏ ਆ। ਤਾਂ ਲਓ ਜੀ, ਤੁਹਾਨੂੰ ਦਿਖਾਤਾ ਹੈ ਲਾਹੌਰੀ ਜੀਰਾ ਕਿਵੇਂ ਬਣਦਾ। ਤੇ ਅੱਗੇ ਹੋਰ ਵੀ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੀ, ਤੇ ਤੁਸੀਂ ਮੇਰੇ ਨਾਲ ਬਣੇ ਰਹਿਣਾ। ਤੇ ਅਗਰ ਵੀ ਮੇਰੀ ਵੀਡੀਓਜ਼ ਚੰਗੀ ਲੱਗਦੀ ਹੈ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਵੀ ਚੈਨਲ ਤੇ ਨਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you, bye bye.